ਕਹ ਕਹ ਕੰਵਰ ਅਹਨ ਸ ਸਹਜ ਸੁਪਾਈ ਦਰਸਨ ਪਰਸੇ ਗੁਰੂ ਕੇ ਜਨਮ ਮਰਨ ਦੁਖ ਹੋਵੈ ਸਹ ਤਖ ਸੰਮਨੀ ਨੂਰ ਅਰਸ ਹਾਂ ਕੁਰਸ ਹਾਂ ਤੂ ਤਿੱਠੇ ਸੱਚ ਬਾਤ ਸਹ ਮਰ ਜਨਮ ਜਨਮ ਦੀ ਸੋਣ ਸੱਚ ਬਾਤ ਸਹ ਹੋ ਸਰਸਾ ਜਿਸ ਪਾਸ ਬਹਿਠੇ ਆ ਸੋਹੀ ਸਵਨਾੰਦਾ ਵੇਸਾ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਮਹਲਾ ਤੀਜਾ ਹਰ ਜੀਉ ਤਦਨ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਕਪਾਲ ਕੇਨ ਵਿਸਰਹ ਤੂ ਸਵਾਮੀ ਜਾਣੋ ਬਰਸ ਪਚਾਸਾ ਆਮਾ ਮੂੜ ਮਗਦ ਸਦਾ ਸੇ ਪਾਈ ਗੁਰ ਕਾ ਸ਼ਬਦ ਪ੍ਰਗਾਸਾ ਹਰ ਜੀਉ ਤੁਧ ਨ ਸਦਾ ਸਲਾਹੇ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਕਪਾਲਖੇਨ ਵਿਸਰਹਿ ਤੂ ਸੁਆਮੀ ਜਾਣੋ ਵਰਸਾ ਪਚਾਸਾ ਹਮ ਮੂੜ ਮਗਦ ਸਦਾ ਸੇ ਪਾਏ ਗੁਰ ਕਾ ਸਬਦ ਪ੍ਰਗਾਸਾ ਹਰ ਜੀਉ ਤੁਮੇ ਆਪੇ ਦੇਹੁ 부ਝਾਈਂ ਹਰ ਜੀਉ ਤੁਧ ਬੇਟੋ ਵਾਰਿਆ ਸਦ ਹੀ ਬੇਟੋ ਬਲ ਜਾਏ ਰਹਾ ਆਮ ਸ਼ਬਦ ਮੋਏ ਸ਼ਬਦ ਮਾਰ ਜੀ ਵਾਲੇ ਪਾਏ ਸ਼ਬਦ ਹੀ ਮੁਕਤ ਪਾਏ ਸ਼ਬਦੇ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਏ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ ਅਰਸੋਂ ਰਹਿ ਆ ਸਮਾਈ ਸ਼ਬਦ ਨਾ ਜਾਣੇ ਸੇ ਅੰਨੇ ਭੂਲੇ ਸੇ ਕਿਤੇ ਆਏ ਸੰਸਾਰਾ ਹਰ ਰਸ ਨਾ ਪਾਇਆ ਬਿਰਥਾ ਜਨਮ ਗਵਾਇਆ ਜਮਵਾਰੋ بسٹا کے کیڑے بسٹا ماہیں سمانے مانمک مگد گبارا آپے کر ویک ہے مارگ لائے پائے ਸੇ ਬਿਨ ਆਵਰਨਾ ਕੋਈ ਜੋ ਧੁਰ ਲਿਖਿਆ ਸੋ ਕੋਈ ਨਾ ਮਿਟਾ ਪਾਏ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਆਵਰ ਨਾ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਪਾਏ ਿਸ ਬਿਨ ਅਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟ ਪਾਏ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਅਵਰ ਨਾ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ